ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lucky Handiaya ਵਾਲਾ। ਦੋਸਤੋ, ਅੱਜ ਮੈਂ ਆਪਣੀ ਲਾਈਫ ਦੀ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਸੁਣਾਊਂਗਾ, ਤੁਹਾਨੂੰ ਬਹੁਤ ਮੋਟੀਵੇਸ਼ਨ ਮਿਲੂਗਾ ਉਹਦੇ ਵਿੱਚੋਂ। ਇਹ ਉਹਨਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰੋ ਜਿਹੜੇ ਹਾਰ ਮੰਨ ਲੈਂਦੇ ਨੇ ਜਾਂ ਜਿਹੜੇ ਛੇਤੀ ਖਿਝ ਜਾਂਦੇ ਨੇ, ਛੇਤੀ ਨਿਰਾਸ਼ ਹੋ ਜਾਂਦੇ ਨੇ। ਇਹ ਉਹਨਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਿਓ। ਦੋਸਤੋ, ਬਚਪਨ ਦੇ ਵਿੱਚ ਤੁਸੀਂ ਵੀ ਬਹੁਤ ਸਾਰੀਆਂ ਖੇਡਾਂ ਖੇਡੀਆਂ ਹੋਣਗੀਆਂ, ਮੈਂ ਵੀ ਬਹੁਤ ਸਾਰੀਆਂ ਖੇਡਾਂ ਖੇਡੀਆਂ। ਬਹੁਤ ਸਾਰੀਆਂ ਖੇਡਾਂ 'ਚ ਵੀ ਆਪਾਂ ਅਸਫਲ ਹੋ ਜਾਂਦੇ ਹਾਂ। ਜਿਵੇਂ ਕਿ ਮੈਂ ਨਾ ਬਚਪਨ ਦੇ ਵਿੱਚ ਇੱਕ ਫੋਟੋਆਂ ਖੇਡਦੇ ਹੁੰਦੇ ਸੀ ਅਸੀਂ, ਉਹ ਫੋਟੋਆਂ ਦੀ ਗੇਮ ਹੁੰਦੀ ਸੀ, ਫੋਟੋਆਂ ਜਿਹੀਆਂ ਮਿਲਾਉਣੀਆਂ ਹੁੰਦੀਆਂ ਸੀ, ਹੁਣ ਤਾਂ ਮੈਨੂੰ ਪੂਰੀ ਤਰ੍ਹਾਂ ਯਾਦ ਵੀ ਨਹੀਂ। ਅਤੇ ਇਸੇ ਤਰ੍ਹਾਂ ਤਾਸ਼ ਖੇਡਦੇ ਹੁੰਦੇ ਸੀ, ਇਸੇ ਤਰ੍ਹਾਂ ਇੱਕ ਡੱਬੀਆਂ ਹੁੰਦੀਆਂ ਸੀ ਮਾਚਿਸ ਦੀਆਂ, ਉਹ ਖੇਡਦੇ ਹੁੰਦੇ ਸੀ। ਤਾਂ ਇਸ ਤਰ੍ਹਾਂ ਦੀਆਂ ਕਈ ਗੇਮਾਂ ਸੀ ਜਿਹੜੀਆਂ ਮੈਂ ਖੇਡਦਾ ਸੀ, ਪਰ ਅਕਸਰ ਮੈਂ ਹਾਰ ਜਾਂਦਾ ਸੀ। ਮੈਂ ਹਾਰ ਜਾਂਦਾ, ਫਿਰ ਖੇਡਦਾ, ਫਿਰ ਹਾਰ ਜਾਂਦਾ, ਫਿਰ ਖੇਡਦਾ, ਪਰ ਮੈਂ ਕਦੇ ਹਾਰ ਨਹੀਂ ਮੰਨੀ। ਹੌਲੀ ਹੌਲੀ ਮੈਂ ਉਹ ਖੇਡ ਹੀ ਛੱਡਤੀ ਜਿਹੜੀ 'ਚ ਮੈਂ ਵਾਰ-ਵਾਰ ਹਾਰ ਰਿਹਾ ਸੀ। ਮੈਂ ਗੋਲੀਆਂ ਖੇਡਣ ਲੱਗ ਗਿਆ। ਗੋਲੀਆਂ ਖੇਡਣ ਲੱਗ ਗਿਆ ਤਾਂ ਗੋਲੀਆਂ ਦੇ ਵਿੱਚ ਮੈਂ ਜਿੱਤ ਰਿਹਾ ਸੀ। ਜਿੱਤਣ ਤੋਂ ਬਾਅਦ ਮੈਂ ਹਾਰਨ ਵੀ ਲੱਗ ਗਿਆ। ਇੱਕ ਵਾਰੀ ਮੈਨੂੰ ਯਾਦ ਹੈ ਵੀ ਵੱਡੀ ਬੋਤਲ ਮੇਰੇ ਕੋਲ ਦੋ ਲੀਟਰ ਵਾਲੀ ਹੁੰਦੀ ਸੀ ਜਿਹੜੀ ਕੋਲਡ ਡਰਿੰਕ ਦੀ, ਉਹ ਗੋਲੀਆਂ ਦੀ ਭਰੀ ਹੋਈ ਸੀ। ਅਤੇ ਇੱਕ ਮੁੰਡੇ ਨਾਲ ਮੇਰੀ ਸ਼ਰਤ ਲੱਗ ਗਈ ਕਲੀ ਕਜੋਟੇ 'ਤੇ ਬੋਤਲ ਬੋਤਲ ਦੀ, ਅਤੇ ਮੈਂ ਹਾਰ ਗਿਆ। ਪਰ ਮੈਂ ਹਾਰ ਨਹੀਂ ਮੰਨੀ ਦੋਸਤੋ। ਜੇ ਮੈਂ ਹਾਰ ਮੰਨ ਜਾਂਦਾ, ਨਿਰਾਸ਼ ਹੋ ਜਾਂਦਾ, ਤਾਂ ਮੈਂ ਅੱਗੇ ਨਹੀਂ ਸੀ ਵੱਧ ਪਾਉਂਦਾ। ਇਹ ਮੇਰਾ ਸਫ਼ਰ ਅੱਗੇ ਕਿਵੇਂ ਵਧਿਆ? ਮੈਂ ਹਾਰ ਨਹੀਂ ਮੰਨੀ, ਹਾਰ ਗਿਆ ਪਰ ਹਾਰ ਨਹੀਂ ਮੰਨੀ। ਮੈਂ ਕ੍ਰਿਕਟ ਖੇਡਣੀ ਸ਼ੁਰੂ ਕਰਤੀ, ਕ੍ਰਿਕਟ ਖੇਡਣੀ ਸ਼ੁਰੂ ਕਰਤੀ, ਪਤੰਗ ਚੜਾਉਣੇ ਸ਼ੁਰੂ ਕਰਤੇ, ਨਾਲ ਨਾਲ ਪੜ੍ਹਾਈ ਵੀ ਕਰ ਰਿਹਾ ਸੀ। ਪਰ ਮੈਂ ਗੱਲ ਛੋਟੇ ਛੋਟੇ ਜਿੱਤ ਹਾਰ ਦੀ ਕਰ ਰਿਹਾ, ਨਿਰਾਸ਼ਾ ਦੀ ਕਰ ਰਿਹਾ, ਜਿਹੜੀ ਤੁਹਾਡੇ ਅੰਦਰ ਆਉਂਦੀ ਆ ਵਾਰ-ਵਾਰ ਜਦੋਂ ਤੁਸੀਂ ਹਾਰਦੇ ਹੋ। ਪਰ ਤੁਸੀਂ ਹਾਰ ਨਹੀਂ ਮੰਨਣੀ, ਠੀਕ ਆ? ਆਪਾਂ ਹਾਰ ਜਾਂਦੇ ਹਾਂ ਪਰ ਹਾਰ ਨਹੀਂ ਮੰਨਣੀ। ਮੈਂ ਕ੍ਰਿਕਟ ਦੇ ਵਿੱਚ ਮੈਂ ਆਲਰਾਊਂਡਰ ਪਲੇਅਰ ਸੀਗਾ। ਮੈਂ ਕ੍ਰਿਕਟ ਦੇ ਵਿੱਚ ਬੈਟਿੰਗ ਕਰਦਾ, ਬੋਲਿੰਗ ਕਰਦਾ, ਹੈ ਨਾ, ਫੀਲਡਿੰਗ ਕਰਦਾ। ਟੂਰਨਾਮੈਂਟਾਂ ਦੇ ਉੱਪਰ ਖੇਡਣ ਜਾਂਦੇ, ਪਰ ਕਈ ਵਾਰ ਉੱਥੇ ਵੀ ਨਿਰਾਸ਼ਾ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਇੱਕ ਵਾਰੀ ਮੈਨੂੰ ਯਾਦ ਆ ਵੀ ਮੈਂ ਇੱਕ ਟੂਰਨਾਮੈਂਟ ਦੇ ਵਿੱਚ ਗਿਆ ਅਤੇ ਉੱਥੇ ਬੱਲੇਬਾਜ਼ ਸੀਗਾ ਬਾਹਲਾ ਤਕੜਾ। ਮੈਂ ਜਿਹੜੀ ਵੀ ਗੇਂਦ ਸਿੱਟਿਆ ਕਰਾਂ, ਉਹਨੇ ਚੌਕਾ ਛੱਕਾ ਚੌਕਾ ਛੱਕਾ, ਸਾਨੂੰ ਮਤਲਬ ਕਿ ਡੇਢ ਕੁ ਓਵਰ 'ਚ ਹੀ ਉਹਨਾਂ ਨੇ ਮਾਂਜਤਾ ਸੀ। ਪਰ ਮੈਂ ਹਾਰ ਨਹੀਂ ਮੰਨੀ, ਕਿਉਂਕਿ ਮੈਨੂੰ ਲੱਗਦਾ ਸੀ ਵੀ ਮੈਂ ਇਸ ਫੀਲਡ ਦੇ ਵਿੱਚ ਨਹੀਂ ਤਾਂ ਇਸ ਫੀਲਡ ਦੇ ਵਿੱਚ ਸਫਲ ਹੋਊਂਗਾ। ਮੈਂ ਹਾਰ ਨਹੀਂ ਮੰਨੀ। ਹੌਲੀ ਹੌਲੀ ਮੈਂ ਵੱਡਾ ਹੋਇਆ, ਹੈ ਨਾ, ਕਬੀਲਦਾਰੀ ਗਲ ਪਈ, ਪੜ੍ਹਾਈ ਖਤਮ ਹੋਈ ਅਤੇ ਸ਼ੌਂਕ ਜਿਹੇ ਜਿਹੜੇ ਮੇਰੇ ਸੀਗੇ ਉਹ ਮਰਨ ਲੱਗ ਗਏ, ਹੌਲੀ ਹੌਲੀ ਸਮਾਪਤ ਹੋਣ ਲੱਗ ਗਏ। ਅਤੇ ਫਿਰ ਮੇਰਾ ਇੱਕ ਨਵਾਂ ਸ਼ੌਂਕ ਜਿਹੜਾ ਪੈਦਾ ਹੋਇਆ ਕਿਤਾਬਾਂ ਪੜ੍ਹਨ ਦਾ। ਕਿਤਾਬਾਂ ਪੜ੍ਹਨ ਦਾ ਸ਼ੌਂਕ ਪੈਦਾ ਹੋਇਆ, ਜਿਹਦੇ ਵਿੱਚ ਹਾਰ ਦੀ ਕੋਈ ਸੰਭਾਵਨਾ ਹੀ ਨਹੀਂ ਹੈਗੀ। ਜਿੰਨੀਆਂ ਮਰਜ਼ੀ ਤੁਸੀਂ ਕਿਤਾਬਾਂ ਪੜ੍ਹ ਲਓ, ਥੋੜ੍ਹੀਆਂ ਨੇ।
ਅਤੇ ਇਹਦੇ ਵਿੱਚ ਕੋਈ ਜਿੱਤ ਹਾਰ ਦਾ ਕੋਈ ਕੰਪੀਟੀਸ਼ਨ ਹੀ ਨਹੀਂ ਹੈਗਾ ਅਤੇ ਨਿਰਾਸ਼ਾ ਨਹੀਂ ਆਉਂਦੀ ਮਨ ਦੇ ਵਿੱਚ। ਆਪਾਂ ਕਿਤਾਬਾਂ ਪੜ੍ਹੀ ਜਾਂਦੇ ਹਾਂ, ਪੜ੍ਹੀ ਜਾਂਦੇ ਹਾਂ, ਉਹਦੇ ਨਾਲ ਆਪਾਂ ਨੂੰ ਬਹੁਤ ਗਿਆਨ ਮਿਲਦਾ ਅਤੇ ਆਪਣਾ ਜਿਹੜਾ ਮਾਇੰਡ ਆ ਉਹ ਫਰੈਸ਼ ਰਹਿੰਦਾ, ਉਹਦੇ ਉੱਪਰ ਟੈਨਸ਼ਨ ਨਹੀਂ ਆਉਂਦੀ, ਉਹਦੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਨਹੀਂ ਆਉਂਦਾ ਦੋਸਤੋ। ਅਤੇ ਇਸ ਤਰ੍ਹਾਂ ਮੈਂ ਨਾਟਕਾਂ ਦੀਆਂ ਕਿਤਾਬਾਂ ਪੜ੍ਹਨ ਲੱਗ ਗਿਆ, ਹੌਲੀ ਹੌਲੀ ਮੈਂ ਨਾਟਕ ਕਰਨੇ ਸ਼ੁਰੂ ਕਰਤੇ, ਵੀਡੀਓਜ਼ ਬਣਾਉਣੀਆਂ ਸ਼ੁਰੂ ਕਰਤੀਆਂ। ਹੁਣ ਬਿਲਕੁਲ ਪੁਆਇੰਟ ਵਾਲੀ ਗੱਲ 'ਤੇ ਆਊਂਗਾ ਦੋਸਤੋ, ਤੁਹਾਡਾ ਬਾਹਲਾ ਸਮਾਂ ਨਹੀਂ ਖਰਾਬ ਕਰਾਊਂਗਾ। ਉਸ ਤੋਂ ਬਾਅਦ ਮੈਂ YouTube ਦਾ ਜਦੋਂ ਜ਼ਮਾਨਾ ਆਇਆ ਦਸ ਬਾਰਾਂ ਸਾਲ ਪਹਿਲਾਂ, ਤਾਂ ਮੈਂ YouTube channel ਬਣਾਇਆ ਟੀ ਐਨ ਸ਼ਰਮਾ ਪੰਜਾਬੀ। ਫਿਰ ਇੱਕ ਚੈਨਲ ਬਣਾਇਆ Lucky Handiaya, ਫਿਰ ਇੱਕ ਚੈਨਲ ਬਣਾਇਆ ਲੱਕੀ ਸ਼ਰਮਾ। ਇਸ ਤਰ੍ਹਾਂ ਕਰਦੇ ਕਰਦੇ ਮੈਂ ਤਿੰਨ ਚਾਰ ਚੈਨਲ ਬਣਾਏ, ਪਰ ਮੈਂ ਫੇਲ ਹੁੰਦਾ ਗਿਆ, ਮੈਂ ਬਾਰ-ਬਾਰ ਫੇਲ ਹੁੰਦਾ ਗਿਆ। ਕਾਪੀਰਾਈਟ ਆਈ ਗਏ ਚੈਨਲ 'ਤੇ, ਮਿਊਜ਼ਿਕ ਕਾਪੀਰਾਈਟ, ਸੰਟੈਂਸ ਕਾਪੀਰਾਈਟ, ਬਹੁਤ ਤਰ੍ਹਾਂ ਦੇ ਕਾਪੀਰਾਈਟ ਆਈ ਗਏ ਅਤੇ ਚੈਨਲ ਡੀਮੋਨੀਟਾਈਜ਼ ਵੀ ਹੋਏ, ਚੈਨਲ ਡਿਲੀਟ ਵੀ ਕੀਤੇ YouTube ਨੇ। ਅਤੇ ਮੈਂ ਖੁਦ ਮਤਲਬ ਤਿੰਨ ਚਾਰ ਹਜ਼ਾਰ ਵੀਡੀਓ ਬਣਾ ਕੇ, ਸ਼ੂਟ ਕਰਕੇ, ਐਡੀਟਿੰਗ ਕਰਕੇ, ਅਪਲੋਡ ਕਰਕੇ ਬਾਅਦ 'ਚੋਂ ਡਿਲੀਟ ਕਰ ਚੁੱਕਿਆ। ਅਤੇ ਪਰ ਮੈਂ ਹਾਰ ਨਹੀਂ ਮੰਨੀ ਦੋਸਤੋ। ਵਾਰ-ਵਾਰ ਹਾਰ ਜ਼ਰੂਰ ਰਿਹਾ ਪਰ ਮੰਨੀ ਨਹੀਂ। ਗੱਲ ਆਪਣੀ ਮੰਨਣ ਦੀ ਹੁੰਦੀ ਆ ਦੋਸਤੋ। ਆਪਾਂ ਹਾਰ ਸਕਦੇ ਹਾਂ, ਪਰ ਹਾਰ ਜੇ ਮੰਨੀਏ ਨਾ ਨਾ ਤਾਂ ਆਪਾਂ ਨੂੰ ਕੋਈ ਹਰਾ ਨਹੀਂ ਸਕਦਾ। ਅਤੇ ਇਹ ਜਿਹੜਾ ਜਜ਼ਬਾ ਵੀ ਆਪਾਂ ਹਾਰ ਨਹੀਂ ਮੰਨਣੀ, ਇਹ ਆਪਾਂ ਨੂੰ ਹਮੇਸ਼ਾ ਤਰੱਕੀ ਦੇ ਰਾਹ 'ਤੇ ਲੈ ਕੇ ਜਾਂਦਾ, ਹਮੇਸ਼ਾ ਆਪਾਂ ਨੂੰ ਉੱਨਤੀ ਦੇ ਰਾਹ 'ਤੇ ਲੈ ਕੇ ਜਾਂਦਾ, ਅੱਗੇ ਵਧਾਉਂਦਾ। ਅਤੇ ਅੱਜ ਦੀ ਜਿਹੜੀ ਇਹ ਵੀਡੀਓ ਆ ਮੇਰੀ ਲਾਈਫ ਨਾਲ ਸੰਬੰਧਿਤ ਹੈ ਵੀ ਮੈਂ ਹਾਰਿਆ ਬਹੁਤ ਵਾਰ ਆ, ਮਤਲਬ ਮੈਂ ਸਾਰੀ ਉਮਰ ਹਾਰਦਾ ਹੀ ਰਿਹਾ, ਪਰ ਹਾਰ ਨਹੀਂ ਮੰਨੀ। ਹੁਣ ਵੀ ਮੈਂ ਹਾਰ ਰਿਹਾ, ਮਤਲਬ ਬਹੁਤ ਸਾਰੀਆਂ ਫੀਲਡਾਂ ਦੇ ਵਿੱਚ ਹਾਰ ਚੁੱਕਿਆ, ਪਰ ਹਾਰ ਮੰਨੀ ਨਹੀਂ। ਅਤੇ ਦੋਸਤੋ, ਹਾਰ ਮੰਨਿਓ ਨਾ। ਜਿੱਦੇ ਤੁਸੀਂ ਹਾਰ ਮੰਨੋਗੇ ਨਾ, ਉਹਦੇ ਤੁਹਾਡਾ ਮਨ ਟੁੱਟੂਗਾ, ਨਿਰਾਸ਼ਾ ਆਊਗੀ। ਜਿੱਦੇ ਤੁਸੀਂ ਹਾਰ ਨਹੀਂ ਮੰਨੋਗੇ, ਉਹਦੇ ਮਨ ਨਿਰਾਸ਼ ਨਹੀਂ ਹੋਣਾ, ਟੁੱਟਣਾ ਨਹੀਂ, ਹਤਾਸ਼ ਨਹੀਂ ਹੋਣਾ, ਖਿਝਣਾ ਨਹੀਂ, ਸੜਨਾ ਨਹੀਂ, ਖੁਸ਼ ਰਹਿਣਾ। ਕੋਈ ਗੱਲ ਨਹੀਂ, ਹਾਰ ਗਏ ਫਿਰ ਕੀ ਹੋ ਗਿਆ, ਹਾਰ ਮੰਨੀ ਤਾਂ ਨਹੀਂ ਹਜੇ, ਅੱਗੇ ਵਧਦੇ ਰਹਾਂਗੇ। ਹਾਰ ਜਾਂਗੇ ਫਿਰ ਵੀ ਹਾਰ ਨਹੀਂ ਮੰਨਾਂਗੇ, ਅੱਗੇ ਵਧਦੇ ਰਹਾਂਗੇ ਤਰੱਕੀ ਦੇ ਰਾਹ 'ਤੇ। ਵੀਡੀਓ ਸ਼ੇਅਰ ਜ਼ਰੂਰ ਕਰਿਓ ਜੇ ਵਧੀਆ ਲੱਗੀ, ਕਿਉਂਕਿ ਮੈਂ ਇਸ ਚੈਨਲ 'ਤੇ ਹੁਣ motivationalvideo ਬਣਾਉਣ ਦੀ ਕੋਸ਼ਿਸ਼ ਕਰਦਾ। ਮੈਂ ਬਹੁਤ ਸਾਰੀਆਂ ਕਿਤਾਬਾਂ ਪੜ੍ਹਦਾ ਦੋਸਤੋ, ਉਹਨਾਂ ਵਿੱਚੋਂ ਜੋ ਵੀ ਹੈ ਨਾ ਮੈਨੂੰ ਲੱਗਦਾ ਕਿ ਮੇਰੀ ਲਾਈਫ ਨਾਲ ਅਨੁਭਵ ਹੋਇਆ ਗਾ, ਉਹ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰਦਾ। ਇਹ ਮੇਰਾ ਵਿਅਕਤੀਗਤ ਅਨੁਭਵ ਆ, ਇਹਦੇ ਵਿੱਚ ਕੋਈ ਮਤਲਬ ਕਿ ਝੂਠ ਨਹੀਂ ਸੀ ਹੈਗਾ। ਇਸ ਕਰਕੇ ਦੋਸਤੋ, ਹਾਰ ਨਹੀਂ ਮੰਨਣੀ ਚਾਹੀਦੀ। ਹਾਰ ਜੋ, ਪਰ ਹਾਰ ਮੰਨੋ ਨਾ। ਧੰਨਵਾਦ।